जय भीम, जय भारत, जय भीम, जय भारत। जो हमसे टकराएगा चूर चूर हो जाएगा, जो हमसे टकराएगा।
ਭੀਮ ਜੈ ਭਾਰਤ, ਜੈ ਭੀਮ, ਜੈ ਭਾਰਤ, ਜੈ ਭੀਮ, ਜੈ ਭਾਰਤ, ਜੈ
ਅਸੀਂ ਅ, ਸਰਕਾਰ ਤੱਕ ਪਹੁੰਚਾਉਂਗੇ ਔਰ ਅਸੀਂ ਜਿਹੜੀ ਸਾਡੀ ਮੰਗ ਹੈ, ਉਸ ਦੋਸ਼ੀ ਤੋਂ ਜਿਹੜੀ ਸਿਰਫ ਉਹਨੂੰ ਨਹੀਂ ਸਜ਼ਾ, ਉਹ ਤੋਂ ਪੁੱਛਿਆ ਜਾਵੇ ਵੀ ਕਿਸ ਸਾਜ਼ਿਸ਼ ਦੇ ਅਧੀਨ ਇਹ ਜਿਹੜਾ ਆ ਇਹਨੇ ਕੰਮ ਕੀਤਾ। ਨਹੀਂ ਤਾਂ ਪੌੜੀ ਲਾ ਕੇ ਹੀ, ਪਟਾਕੇ ਲਾ ਕੇ, ਉੱਥੇ ਅੱਗ ਮੋਹਰੇ ਲਾ ਲਈ, ਇਹ ਪੂਰੀ ਪਲੈਨਿੰਗ ਦੇ ਨਾਲ। ਇਸ ਕਰਕੇ ਅਸੀਂ ਕਹਿ ਰਹੇ ਹਾਂ ਕਿ ਅਗਰ ਪੰਜਾਬ ਸਰਕਾਰ ਚਾਹੁੰਦੀ ਹੈ ਕਿ ਪੰਜਾਬ ਦਾ ਮਾਹੌਲ ਨਾ ਖਰਾਬ ਹੋਵੇ ਤੇ ਇਸ ਨੂੰ ਜਲਦੀ ਤੋਂ ਜਲਦੀ ਜਿਹੜੇ ਅਸਲੀ ਦੋਸ਼ੀ ਹੈ ਉਹਨਾਂ ਨੂੰ ਲਿਆ ਕੇ ਸਾਹਮਣੇ ਅ, ਕਰਨਾ ਚਾਹੀਦਾ ਔਰ ਇਸ ਨੂੰ ਵੀ ਜਿਹੜੀ ਬਣਦੀ ਸਜ਼ਾ ਹੈ ਕਾਨੂੰਨ ਦੇ ਅਨੁਸਾਰ ਉਹ ਦਿੱਤੀ ਜਾਵੇ। ਔਰ ਸਭ ਤੁਹਾਡਾ ਸਾਰਿਆਂ ਦਾ ਧੰਨਵਾਦ ਜਿਨ੍ਹਾਂ ਨੇ ਇਸ ਜਨਤਾ ਦੀ ਗੱਲ ਪਹੁੰਚਾਉਣ ਲਈ ਟਾਈਮ ਮੀਡੀਆ ਨੇ ਕੱਢਿਆ ਔਰ ਸਾਡੇ ਨਾਲ ਵੱਖ-ਵੱਖ ਜਥੇਬੰਦੀਆਂ ਜਿਹੜੇ ਕਿ ਬਾਬਾ ਸਾਹਿਬ ਦੇ ਅਨੁਯਾਈ ਹੈ। ਬਾਬਾ ਸਾਹਿਬ ਇਕੱਲੇ ਸਾਡੇ ਨਹੀਂ, ਸਾਰਿਆਂ ਦੇ। ਇਸ ਕਰਕੇ ਅਸੀਂ ਬਾਰ-ਬਾਰ ਸਰਕਾਰ ਨੂੰ ਕਹਿੰਦੇ ਆ ਕਿ ਅੱਗ ਦੇ ਵਿੱਚ ਨ- ਨਾ ਹੱਥ ਪਾਓ, ਕੋਸ਼ਿਸ਼ ਕਰੋ ਕਿ ਅੱਗ ਬੁਝ ਜਾਏ। ਸੋ ਇੰਨੀਆਂ ਕੁ ਬੇਨਤੀਆਂ ਕਰਦਾ ਆਪ ਦਾ ਔਰ ਆਏ ਹੋਏ ਵਰਕਰਾਂ ਸਾਹਿਬਾਨਾਂ ਦਾ ਸਾਰਿਆਂ ਦਾ ਧੰਨਵਾਦ। ਜੈ ਭੀਮ, ਜੈ ਭਾਰਤ, ਜੈ ਭਾਰਤ।
ਕਿ ਡਬਲਯੂ ਜੇਲ੍ਹ ਸੁੱਟਿਆ ਜਾਵੇ, ਇਹਨਾਂ ਜੋ ਵੀ ਕਾਨੂੰਨੀ ਕਾਰਵਾਈ ਆ ਉਹ ਕੀਤੀ ਜਾਵੇ ਤੇ ਜਿਹੜੇ ਪਿੱਛੇ ਅਨਸਰ ਆ ਉਹਨਾਂ ਤੇ ਵੀ ਜਾਣੀ ਕਿ ਤੁਸੀਂ ਉਹ ਵੀ ਬੰਦਿਆਂ ਨੂੰ ਜਿਹੜੇ ਬੇਨਕਾਬ ਕੀਤਾ ਜਾਵੇ। ਜੈ ਭੀਮ, ਜੈ ਭਾਰਤ।
ਭਾਜੀ, ਇੱਕ ਫੋਟੋ ਲੈ
ਜੋ ਬੋਲੇ ਸੋ ਨਿਰਭੈ।
ਭਾਜੀ, ਭਾਜੀ, ਥੋੜੇ ਜਿਹਾ ਖੋਲ ਲਿਓ।
बाबा साहब के सम्मान में, बीएसपी मैदान में, बाबा साहब के सम्मान में बीएसपी मैदान में। ਕੰਮ ਕਰਦੇ ਹੋ ਕਰੀਏ, ਆਪਾਂ ਦੁਕਾਨਾਂ ਬੰਦ ਕਰਾਈਏ, ਆਪਾਂ ਦੁਕਾਨਾਂ ਬੰਦ ਕਰਾਈਏ, ਆਪਾਂ ਨਾਲ ਚਲੋ ਅੱਗੇ ਮੇਰੇ ਨਾਲ ਚਲੋ, ਮੈਂ ਬੰਦ ਕਰਾਉਣਾ।
ਜੈ ਭੀਮ, ਜੈ ਭਾਰਤ। ਬੰਦ ਕਰੋ, ਬੰਦ ਕਰੋ ਜੀ, ਬੰਦ ਕਰੋ, ਗੁੰਡਾਗਰਦੀ ਬੰਦ ਕਰੋ, ਬੰਦ ਕਰੋ ਜੀ, ਬੰਦ ਕਰੋ, ਪੁਲਿਸ ਬੰਦ ਕਰੋ। ਠੋਕ ਕੇ, ਜੈ ਭੀਮ, ਜੈ ਭੀਮ, ਜੈ ਭੀਮ, ਜੈ ਭੀਮ, ਜੈ ਭਾਰਤ। ਸਾਰੇ ਐਨਐਸ।